ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਲਓ ਜੀ, ਧਾਰਾਂ ਆਪਾਂ ਨੇ ਚੋਤੀਆਂ ਤੇ ਤੁਹਾਨੂੰ ਦਿਖਾਉਂਦੇ ਆ ਕੀ ਕਰਨ ਲੱਗੇ ਹੋਏ ਨੇ। ਤੁਸੀਂ ਕਹਿੰਦੇ ਹੋ ਨਾ ਸਹਿਜਪ੍ਰੀਤ ਹੋਣੀ ਕੰਮ ਨਹੀਂ ਕਰਦੇ, ਤੁਹਾਨੂੰ ਦਿਖਾਉਂਦੇ ਹਾਂ ਅੱਜ ਕੰਮ ਕੀ ਕਰਦੇ ਨੇ। ਆਹ ਦੇਖੋ, ਆਹ ਕੀ ਕਰਨ ਲੱਗੇ ਹੋਏ ਨੇ। ਦੇਖੋ, ਗਹਾਰੀ ਮੈਂ ਲਾਈ ਸੀਗੀ, ਇਹ ਕਹਿੰਦੇ ਅਸੀਂ ਗੋਹਾ ਲਾਉਣਾ, ਲਿਪਣੀ ਆ ਕਹਿੰਦਾ ਹੁਣ। ਹਾਂ, ਮੈਂ ਕਿਹਾ ਤੁਹਾਨੂੰ, ਦੋਏ ਲੱਗੇ ਹੋਏ ਨੇ। ਲਓ ਦੇਖੋ। ਹੁਣ ਇਹ ਤੋਂ ਬਾਅਦ ਇਹ ਲਿਪਣਗੇ। ਕਹਿੰਦਾ ਮੰਮੀ ਅਸੀਂ ਲਿਪਣੀਆਂ ਨੇ ਬੱਕਰੀਆਂ, ਕਹਿੰਦਾ ਉਹ ਸਿੱਟੀ ਜਾਂਦੇ ਨੇ ਪਾਥੀਆਂ। ਹੁਣ ਅੰਦਰ ਖੜੀ ਨੂੰ ਗੁਹਾਰੀ ਲਿਪਣ ਲੱਗੇ ਹੋਏ ਨੇ ਇਹ ਦੋਏ ਭਾਈ।
ਮੋਟੀ ਪਾਥੀ ਬਣਾ ਕੇ ਲੈ ਜਾਊਂਗਾ।
ਨਾ ਮੇਰੇ ਧਾਰਾਂ ਚੋਂਦੇ ਚੋਂਦੇ ਆਹ ਕੁਛ ਕਰਿਆ ਇਹਨਾਂ ਨੇ। ਗੋਬਰ ਗੈਸ ਵਾਲਾ ਗੋਹਾ ਚੱਕ ਕੇ ਸਾਰਾ ਹੀ ਲਿਪਤਾ।
ਅੱਧਾ ਦਾ ਕਰਤਾ ਕੰਮ ਨਾ।
ਨਾ। ਹਾਂ, ਹੈਲੋ ਸਹਿਬਪ੍ਰੀਤ।
ਸਤਿ ਸ੍ਰੀ ਅਕਾਲ। ਹੈਲੋ।
ਜਸਕਰਨ ਸਿੰਘ। ਦੇਖੋ, ਤੁਹਾਨੂੰ ਮਜ਼ਾ ਆਉਂਦਾ ਇਹਦੇ ਵਿੱਚ?
ਮਿਹਨਤ ਕਰਦੇ, ਰੋਟੀ ਪਕਾਉਂਦੇ ਨੇ ਵਿਚਾਰੇ।
ਰੋਟੀ ਦਾ ਹੀਲਾ ਕਰ ਦਿੰਦੇ। ਓਏ, ਇੰਨੀ ਉੱਚੀ ਨਾ ਮਾਰ। ਬਸ ਬਸ, ਹੱਥ ਫੇਰੋ ਹੁਣ ਇਹਨਾਂ ਤੇ ਹੁਣ। ਚਲੋ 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 ਜੀ, ਇਹਨਾਂ ਨੂੰ ਕਰੀ ਜਾਣ ਦਿਓ ਕੰਮ, ਆਪਾਂ ਹੋਰ ਕੰਮ ਕਰਦੇ ਹਾਂ। ਮੇਰੀ ਸਲਾਹ ਸੀਗੀ ਅੱਜ ਭਿੰਡੀਆਂ ਗੁੱਡਣ ਦੀ, ਭਿੰਡੀਆਂ ਗੁੱਡਦੇ ਹਾਂ ਅੱਜ ਆਪਾਂ। ਆਹ ਦੇਖੋ, ਆਹ ਲਸਣ ਨਿਕਲਿਆ ਸਾਡਾ, ਕਸ਼ਮੀਰੀ ਲਸਣ। ਇਹਦੇ ਥੱਲੇ ਗਟੋਲੀਆਂ ਵੀ ਨਿਕਲੀਆਂ ਨੇ ਜਿਹੜੀਆਂ ਵਿਕਦੀਆਂ ਨੇ, ਕਹਿੰਦੇ ਪਸਾਰੀ ਲੈਂਦੇ ਨੇ, ਕਾਫੀ ਮਹਿੰਗੀ ਗੋਲੀ ਵਿਕਦੀ ਆ ਉਹ। ਜਿਹੜੇ ਗਠੀਏ ਦੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਖਾਣ ਵਾਸਤੇ ਦੱਸਦੇ ਨੇ ਉਹ, ਦਵਾਈ ਬਣਦੀ ਉਹਨਾਂ ਦੀ। ਨਹੀਂ, ਆ ਕਿੱਥੇ ਬਹਿ ਗਈ ਆ ਕੇ? ਇਹਨੂੰ ਗਰਮੀ ਲੱਗਦੀ ਆ। ਦੱਸ, ਹੁਣ ਨਲ੍ਹਾਈ ਸੀਗੀ, ਗੋਹੇ ਚ ਆ ਕੇ ਬਹਿ ਗਈ। ਦੇ। ਨਲ੍ਹਾਏ ਤੋਂ ਬਾਅਦ ਮਿੱਟੀ 'ਚ ਬਹੁਤ ਲਿਬੜਦੀ ਆ ਇਹ। ਚਲੋ ਜੀ, ਆਪਾਂ ਹੋਰ ਕੰਮ ਕਰਦੇ ਹਾਂ ਕੋਈ। ਦੁੱਧ ਪਾ ਕੇ ਆਉਣਾ ਹਾਲੇ।
ਲਓ ਜੀ, ਇੱਥੇ ਆਪਾਂ ਨੇ ਸਾਰਾ ਕੰਮ ਨਿਬੇੜਤਾ ਸੀਗਾ ਡੰਗਰਾਂ ਦਾ। ਪਾਣੀ ਵਗੈਰਾ ਵੀ ਪਿਲਾਤਾ ਸੀਗਾ ਤੇ ਦੁੱਧ ਵੀ ਪਾਤਾ ਸੀ, ਧਾਰਾਂ ਵੀ ਚੋ ਲਈਆਂ ਸੀ, ਸਾਰਾ ਕੰਮ ਨਿਬੜ ਗਿਆ ਸੀਗਾ। ਇਸ ਤੋਂ ਬਾਅਦ ਹੁਣ ਮੈਂ ਸੋਚਿਆ ਸੀਗਾ ਵੀ ਭਿੰਡੀਆਂ ਆਪਾਂ ਗੁੱਡ ਦਿੰਦੇ ਹਾਂ, ਕਿਉਂਕਿ ਭਿੰਡੀਆਂ 'ਚ ਬਹੁਤ ਕੱਖ ਹੋਇਆ ਪਿਆ ਸੀਗਾ। ਜਿਹੜਾ ਮੀਂਹ ਆਇਆ ਸੀ ਨਾ, ਉਹਦੇ ਨਾਲ ਗਧੇ ਵੇਲ ਜੀ ਕਾਫੀ ਹੋ ਗਈ ਭਿੰਡੀਆਂ ਦੇ ਵਿੱਚ ਅਤੇ ਭਿੰਡੀਆਂ ਵਿੱਚੋਂ ਦਿਖ ਨਹੀਂ ਰਹੀਆਂ ਸੀਗੀਆਂ। ਮੈਂ ਉੱਦਣ ਦੀ ਤਾਂ ਵੀ ਅਟਕੀ ਹੋਈ ਸੀਗੀ ਵੀ ਥੋੜ੍ਹੀਆਂ ਜਿਹੀਆਂ ਬੜੀਆਂ ਹੋ ਜਾਣ, ਹੈ ਨਾ। ਥੋੜ੍ਹੀਆਂ ਜਿਹੀਆਂ ਬੜੀਆਂ ਹੋਣ ਨਾਲ ਕੀ ਆ ਵੀ ਕੱਖ ਫਿਰ ਸੌਖਾ ਨਿਕਲ ਜੂਗਾ, ਕਿਉਂਕਿ ਦਿਖਾਈ ਦੇਣ ਲੱਗ ਜਾਣਗੀਆਂ ਜੇ ਭਿੰਡੀਆਂ ਬੜੀਆਂ ਹੋ ਜਾਣਗੀਆਂ। ਨਹੀਂ ਕਈ ਵਾਰ ਨਾ ਖੁਰਪਾ ਵੱਜਦਾ ਇਹਨਾਂ 'ਤੇ, ਜੇ ਦਾਤੀ ਨਾਲ ਵੱਢਦੇ ਤਾਂ ਦਾਤੀ ਵੀ ਲੱਗਦੀ ਆ, ਪਤਾ ਨਹੀਂ ਲੱਗਦਾ ਹੈਗਾ। ਮਤਲਬ ਬੂਟੇ ਵਿੱਚੋਂ ਕਈ ਵੱਢੇ ਜਾਂਦੇ ਨੇ। ਹੁਣ ਵੀ ਸਾਤੋਂ ਤਿੰਨ ਬੂਟੇ ਮੇਰੇ ਤੋਂ ਵੱਢੇ ਗਏ, ਚਲੋ ਹੈ ਨਾ, ਫਿਰ ਵੀ ਹੈਗੀਆਂ ਨੇ ਚਲੋ ਕਾਫੀ। ਅਤੇ ਉਹ ਦਾ ਖੁਰਪਾ ਵੱਜਿਆ ਮੇਰੇ ਤੋਂ ਵੱਢਦੀ ਤੋਂ ਅਤੇ ਸਮਾਰਦੀ ਤੋਂ, ਫਿਰ ਵੀ ਬਹੁਤ ਧਿਆਨ ਨਾਲ ਗੁੱਡੀਆਂ ਨੇ, ਕਿਉਂਕਿ ਕੱਖ ਕਾਫੀ ਹੋਇਆ ਪਿਆ ਸੀਗਾ, ਗਧੇ ਵੇਲ ਜੀ ਕਾਫੀ ਸੀਗੀ। ਅਤੇ ਸਹਿਜ ਨੇ ਆਹ ਤਰਫਾਲੀ ਫੇਰਤੀ ਸੀਗੀ, ਇਹ ਲਿਆਂਦੀ ਸੀ ਆਪਾਂ ਨੇ ਕਿਸੇ ਦੇ ਮੰਗ ਕੇ, ਖੁਰਪੇ ਜਿਹੇ ਵਾਂਗੂ ਆ ਇਹ, ਮੂਹਰੇ ਲੱਗਿਆ ਹੋਇਆ ਇਹਦੇ, ਅਤੇ ਇਹਦੇ ਨਾਲ ਇਹਨੇ ਥੋੜ੍ਹਾ ਥੋੜ੍ਹਾ ਗੁੱਡਤਾ ਸੀ। ਉਸ ਤੋਂ ਬਾਅਦ ਮੈਂ ਖੁਰਪੇ ਨਾਲ ਕਰਤੀਆਂ ਸੀਗੀਆਂ। ਪਹਿਲਾਂ ਨਾ ਇੱਧਰ ਵੱਟ 'ਤੇ ਬਹੁਤ ਕੱਖ ਹੋਇਆ ਪਿਆ ਸੀਗਾ, ਮੈਂ ਕਿਹਾ ਵੀ ਚੱਲ ਪਹਿਲਾਂ ਪਹਿਲਾਂ ਆਹ ਵੱਟ ਖੋਤਦਾ ਵੀ ਵੱਟ ਤੋਂ ਘਾਹ ਜਿਹਾ ਪੱਟਦਾ। ਮੈਂ ਵੱਟ ਮਾਰਨ ਲੱਗੀ ਹੋਈ ਸੀ ਅਤੇ ਇਹ ਇੱਧਰ ਤਰਫਾਲੀ ਫੇਰ ਰਿਹਾ ਸੀਗਾ ਸਹਿਜ। ਵਿੱਚ ਵਿੱਚ ਥੱਕ ਜਾਂਦਾ ਸੀਗਾ, ਖੜ੍ਹ ਜਾਂਦਾ ਅਤੇ ਗੱਲਾਂ ਮਾਰੀ ਜਾਂਦਾ ਸੀਗਾ ਫਿਰ ਮੇਰੇ ਨਾਲ, ਕਿਉਂਕਿ ਇਹ ਪਹਿਲਾਂ ਅੰਦਰ ਤੁਹਾਨੂੰ ਦਿਖਾਇਆ ਨਾ, ਗੋਹੇ ਨੂੰ ਲੱਗੇ ਹੋਏ ਸੀਗੇ ਦੋਵੇਂ ਭਾਈ। ਕਹਿੰਦੇ ਅਸੀਂ ਲਿਪਣਾ ਏ, ਪਤਾ ਨਹੀਂ ਕੀ ਆਦਤ ਹੈ ਇਹਨਾਂ ਨੂੰ। ਪਿਛਲੇ ਸਾਲ ਵੀ ਇਹਨਾਂ ਨੇ ਇੱਕਣੇ ਕਰਿਆ। ਗਹਾਰੀ ਅੰਦਰ ਖੜ੍ਹੀ ਉਹ ਲਿਪਾਤੀ ਸੀਗੀ ਮੇਰੇ ਤੋਂ ਨਾਲ ਲੱਗ ਕੇ, ਅਤੇ ਐਤਕੀ ਫੇਰ ਕਹਿੰਦੇ ਵੀ ਪਾਥੀਆਂ ਗਿਰੀ ਜਾਂਦੀਆਂ ਨੇ, ਵੀ ਚਲੋ ਨਾਲੇ ਪਾਥੀਆਂ ਮਤਲਬ ਉਹ ਬੱਕਰੀਆਂ ਸਿੱਟਣਗੀਆਂ ਨੀਗੀਆਂ, ਵੀ ਨਾਲੇ ਬਾਅਦ 'ਚੋਂ ਖਲੇਪੜ ਜਿਹੇ ਵੀ ਕਾਫੀ ਲਹਿ ਜਾਂਦੇ ਨੇ ਜਿਹੜਾ ਗੋਹਾ ਆਪਾਂ ਲਾਉਂਦੇ ਹਾਂ ਉੱਤੇ, ਅਤੇ ਉਹ ਵੀ ਕੰਮ ਆ ਜਾਂਦੇ ਨੇ ਚਲੋ, ਹੈ ਨਾ। ਫਿਰ ਇਹਨਾਂ ਦੋਹਾਂ ਨੇ ਲੱਗ ਕੇ ਲਾਤਾ, ਕੁਛ ਰਹਿ ਗਿਆ, ਗੋਹਾ ਮੁੱਕ ਗਿਆ ਸੀਗਾ, ਉਹ ਕੱਲ੍ਹ ਨੂੰ ਕਰ ਦਾਂਗੇ, ਫਿਰ ਲੋਟ ਕਰ ਦੂੰਗੀ। ਉੱਥੇ ਲੱਗੇ ਹੋਏ ਤੇ ਉੱਥੇ ਲਿਬੜ ਲੁੱਬੜ ਕੇ ਅਤੇ ਆ ਗਏ ਫਿਰ ਦੁਬਾਰਾ ਕੱਪੜੇ ਸਾਫ਼ ਕਰਕੇ। ਜਸਕਰਨ ਤਾਂ ਨਹਾਉਣ ਚਲੇ ਗਿਆ ਸੀਗਾ, ਇਹਨੇ ਚੱਲ ਉੱਦਾਂ ਹੀ ਸਾਫ਼ ਕਰ ਲਏ ਸੀਗੇ। ਜਸਕਰਨ ਥੋੜ੍ਹਾ ਵੱਧ ਲਿਬੜ ਗਿਆ ਸੀ, ਨਹਾਉਣ ਗਿਆ ਹੋਇਆ ਆਪਦਾ, ਅਤੇ ਇਹਨੇ ਉੱਦਾਂ ਹੀ ਕੱਪੜੇ ਸਾਫ਼ ਕਰ ਲਏ। ਕਹਿੰਦਾ ਮੰਮੀ ਮੈਂ ਗੁਡਾਈ ਤੋਂ ਬਾਅਦ ਫਿਰ ਨਹਾ ਲੂੰਗਾ। ਮੈਂ ਕਿਹਾ ਚਲੋ ਗੁਡਾਈ ਤੋਂ ਬਾਅਦ ਨਹਾ ਲਈ, ਕਿਉਂਕਿ ਜੇ ਇੱਥੇ ਕਾਫੀ ਟਾਈਮ ਲੱਗ ਜਾਣਾ ਸੀਗਾ ਆਪਾਂ ਨੂੰ। ਅਤੇ ਇਹ ਕਹਿੰਦਾ ਵੀ ਫੇਰ ਮਿੱਟੀ 'ਚ ਤਾਂ ਲਿਬੜਨਾ ਹੀ ਆ, ਹੁਣ ਵੀ ਬਾਅਦ 'ਚ ਨਹਾ ਲੂੰਗਾ। ਮੈਂ ਕਿਹਾ ਚੱਲ ਬਾਅਦ 'ਚ ਨਹਾ ਲਈ। ਇੱਥੇ ਪਤਾ ਨਹੀਂ ਕਿਹਨੂੰ ਕੁਛ ਕਹਿ ਰਿਹਾ ਇਹ, ਪਤਾ ਨਹੀਂ ਜਵਾਕ ਇਹਨਾਂ ਨੂੰ ਸੱਦਣ ਵੀ ਆਉਂਦੇ ਸੀ, ਗਰਾਊਂਡ 'ਚ ਆਏ ਹੋਏ ਸੀਗੇ ਅਤੇ ਕਹਿੰਦੇ ਸੀ ਵੀ ਆ ਜਾਓ ਖੇਲੀਏ, ਪਰ ਇਹ ਗਏ ਨਹੀਂ ਗੇ। ਕਹਿੰਦੇ ਚਲੋ ਉੱਥੇ ਵੀ ਤਾਂ ਖੇਲਣਾ ਹੀ ਆ, ਕਹਿੰਦੇ ਇੱਥੇ ਹੀ ਜਿੰਮ ਸਹੀ, ਕਹਿੰਦੇ ਨਾਲੇ ਜਿੰਮ ਲੱਗ ਜੂਗੀ। ਇੱਥੇ ਮੈਨੂੰ ਇਹ ਕਹਿ ਰਿਹਾ ਸੀ, ਕਹਿੰਦਾ ਮੰਮੀ ਆਹ ਸਬਜ਼ੀ ਤੋੜ ਲੈ, ਕਹਿੰਦਾ ਖਰਾਬ ਹੋ ਜਾਣੀ ਆ। ਇੱਕ ਚੱਪਣ ਕੱਦੂ ਲੱਗਿਆ ਹੋਇਆ ਏ, ਕਾਫੀ ਬੜਾ ਹੋ ਗਿਆ। ਮੈਂ ਇਹਨੂੰ ਕਿਹਾ ਨਹੀਂ ਵੀ ਖਰਾਬ ਨਹੀਂ ਹੁੰਦੀ ਹੈਗੀ, ਵੀ ਆਪਾਂ ਤਿੰਨ ਚਾਰ ਇਕੱਠੇ ਹੀ ਤੋੜ ਲਾਂਗੇ, ਕਿਉਂਕਿ ਜੀ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਹੋਰ ਲੱਗਿਆ ਏ ਤਿੰਨ ਚਾਰ, ਅਤੇ ਮੈਂ ਕਿਹਾ ਵੀ ਇਕੱਠੇ ਤੋੜ ਲਾਂਗੇ, ਨਾਲੇ ਭੋਰਾ ਸਬਜ਼ੀ ਬਣ ਤਾਂ ਜਾਊਗੀ, ਦੋ ਆਲੂ ਪਾ ਕੇ ਬਣਾਉਣੀ ਵੀ ਆ।
ਇੱਧਰੋਂ ਜੀ ਮੈਂ ਵੱਟ ਸਾਫ਼ ਕਰਤੀ ਸੀਗੀ ਸਾਰੀ ਉਹ, ਅਤੇ ਮੈਂ ਉੱਧਰਲੀ ਵੱਟ ਨੂੰ ਲੱਗ ਗਈ ਸੀਗੀ ਹੁਣ।
ਲਓ ਜੀ, ਭਿੰਡੀਆਂ ਗੁੱਡਦੇ ਗੁੱਡਦੇ ਜਾਨੂੰ ਭਾਈ ਆ ਗਿਆ ਜੂਸ ਵਾਲਾ, ਗੰਨੇ ਦੇ ਰਸ ਵਾਲਾ। ਤੇ ਬੱਚੇ ਕਹਿੰਦੇ ਗੰਨੇ ਦਾ ਰਸ ਪੀਣਾ, ਗੰਨੇ ਦਾ ਰਸ ਲੈਣ ਚਲੇ ਗਏ। ਲੈ ਕੇ ਆਈ ਹਾਂ, ਗੰਨੇ ਦਾ ਰਸ ਪੀਂਦੇ ਹਾਂ। ਅੱਜ ਜੀ ਪੀ ਲਓ ਤੁਸੀਂ ਵੀ, ਲਓ। ਮੌਸਮ ਬਹੁਤ ਵਧੀਆ ਹੋਇਆ ਹੈ, ਠੰਡਾ।
ਲਓ ਜੀ, ਇੱਥੇ ਹਲੇ ਅਸੀਂ ਇੰਨਾ ਕੀਆਂ ਗੁੱਡੀਆਂ ਸੀਗੀਆਂ ਭਿੰਡੀਆਂ, ਜਾਨੂੰ ਉਹ ਜੂਸ ਵਾਲਾ ਭਾਈ ਆ ਗਿਆ, ਗੰਨੇ ਦੇ ਰਸ ਵਾਲਾ। ਫਿਰ ਗੰਨੇ ਦਾ ਰਸ ਬਣਵਾਉਣ ਚਲੇ ਗਏ, ਉੱਥੋਂ ਲੈ ਕੇ ਮੈਂ ਆ ਗਈ ਸੀਗੀ। ਅਤੇ ਇੱਥੇ ਬੈਠ ਕੇ ਪੀਤਾ, ਫਿਰ ਨਾਲ ਠੰਡੀ ਠੰਡੀ ਹਵਾ ਚੱਲਦੀ ਸੀਗੀ, ਨਾਲੇ ਹਵਾ 'ਚ ਇੰਜੋਏ ਕਰਿਆ ਬਹਿ ਕੇ। ਅਤੇ ਜਿਸ ਕਾਰਨ ਉਹਨਾਂ ਨੇ ਤਾਂ ਉੱਥੇ ਖੜ੍ਹ ਕੇ ਪੀ ਲਿਆ ਸੀਗਾ, ਮੈਂ ਆਪਦਾ ਗਲਾਸ ਲਿਆਈ ਸੀਗੀ ਉੱਧਰ ਨੂੰ। ਮੈਂ ਕਿਹਾ ਵੀ ਫੋਨ ਉੱਥੇ ਪਿਆ ਇਕੱਲਾ, ਵੀ ਉੱਥੇ ਹੀ ਜਾਂਦੀ ਹਾਂ ਮੈਂ, ਉੱਥੇ ਹੀ ਬਹਿੰਦੀ ਹਾਂ। ਅਸੀਂ ਫੋਨ ਇੱਥੇ ਲੱਗਿਆ ਲਗਾਇਆ ਛੱਡ ਗਏ ਸੀਗੇ, ਉਹ ਸੜਕ 'ਤੇ ਖੜ੍ਹਾ ਸੀਗਾ ਭਾਈ। ਪਤਾ ਕੀ ਹੈ, ਪਹਿਲਾਂ ਸਹਿਜਪ੍ਰੀਤ ਮਗਰ ਪਿਆ ਹੋਇਆ ਸੀ, ਕਹਿੰਦਾ ਮੰਮੀ ਠੰਡਾ ਮੰਗਾ ਕੇ ਦੇ, ਕੋਕ ਪੀਣਾ। ਮੈਂ ਕਿਹਾ ਵੀ ਕੋਕ ਨਾ ਪੀਆ ਕਰ, ਵੀ ਵਧੀਆ ਨਹੀਂ ਹੁੰਦੇ ਹੈਗੇ ਕੋਕ, ਕਹਿੰਦੇ ਆਪਣੀ ਸਿਹਤ ਲਈ ਵੀ ਖਰਾਬ ਕਰਦੇ ਨੇ ਇਹ ਜਿਹੜੇ ਕੋਕ ਆ, ਕਹਿੰਦੇ ਹੱਡੀਆਂ ਨੂੰ ਅੰਦਰੋਂ ਅੰਦਰ ਹੀ ਖਾਰਦੇ ਨੇ। ਬਹੁਤ ਪੀਂਦੇ ਆ ਜਵਾਕ, ਪਤਾ ਨਹੀਂ ਕੀ ਆਦਤ ਹੈ ਇਹਨਾਂ ਨੂੰ। ਕੋਕ ਦੇ ਮਗਰ ਪਿਆ ਹੋਇਆ ਸੀਗਾ। ਮੈਂ ਕਿਹਾ ਨਹੀਂ ਵੀ ਕੋਕ ਨਹੀਂ ਲੈ ਕੇ ਦੇਣਾ ਹੈਗਾ। ਮੈਂ ਵੀ ਤੂੰ ਜਾਨੂੰ ਉਹ ਭਾਈ ਲੰਘਿਆ ਆ ਗਿਆ ਪਿੰਡ ਵੱਲੋਂ, ਉੱਧਰੋਂ ਸਾਹਮਣੇ ਸਕੂਲ ਆ ਨਾ, ਉੱਧਰੋਂ ਪਿੰਡ ਆਪਣਾ, ਉੱਧਰੋਂ ਆਉਂਦਾ ਸੀਗਾ ਭਾਈ, ਅਤੇ ਉਹਨੂੰ ਅਸੀਂ ਹਾਕਾਂ ਮਾਰੀਆਂ, ਇੱਥੋਂ ਲੰਘ ਗਿਆ। ਲੰਘਿਆ ਹੋਇਆ ਫਿਰ ਗਾਹਾਂ ਜਾ ਕੇ ਥੋੜ੍ਹਾ ਜਿਹਾ ਸਟੇਡੀਅਮ ਲੰਘ ਕੇ ਜਾਨੂੰ ਕਿਸੇ ਨੇ ਖੜ੍ਹਾ ਲਿਆ ਸੀਗਾ, ਉੱਥੇ ਜੂਸ ਬਣਵਾਉਣ ਲੱਗ ਗਏ ਸੀਗੇ। ਫਿਰ ਮਗਰ ਜਾ ਕੇ ਸੱਦ ਕੇ ਲੈ ਕੇ ਆਂਦਾ ਅਤੇ ਫਿਰ ਆਪਾਂ ਨੇ ਬਣਵਾ ਕੇ ਪੀਤਾ ਜੂਸ ਠੰਡਾ ਠੰਡਾ, ਬਹੁਤ ਵਧੀਆ ਜੂਸ ਸੀਗਾ, ਸਵਾਦ। ਅਤੇ ਜੂਸ ਵਗੈਰਾ ਪੀ ਕੇ ਫਿਰ ਦੁਬਾਰਾ ਲੱਗ ਗਏ ਆਪਣੇ ਕੰਮ, ਕਿਉਂਕਿ ਜੀ ਇਹ ਮੈਨੂੰ ਅੱਜ ਸੀਗਾ ਵੀ ਅੱਜ ਇਹ ਨਿਬੇੜਨਾ ਹੀ ਨਿਬੇੜਨਾ, ਜੇ ਮਤਲਬ ਥੋੜ੍ਹਾ ਜਿਹਾ ਵੀ ਰਹਿ ਗਿਆ ਫਿਰ ਘੋਲ ਹੋਈ ਜਾਣੀ ਆ, ਵੀ ਉੱਥੇ ਕੰਮ ਖੜ੍ਹ ਜਾਣਾ। ਸਹਿਜਪ੍ਰੀਤ ਵੀ ਆ ਗਿਆ ਪੀ ਕੇ ਜੂਸ, ਅਤੇ ਕਿਉਂਕਿ ਫਿਰ ਇਹ ਹੋ ਜਾਊਗਾ ਆਪਣਾ। ਅਤੇ ਇੱਧਰ ਮਗਰ ਤੁਹਾਨੂੰ ਦਿਖਾਇਆ ਨਾ, ਜਿੱਧਰ ਬੇਲਾਂ ਨੇ ਇੱਧਰਲੀ ਸਾਈਡ ਆਪਾਂ ਨੇ ਕਿਆਰੀ ਤਿਆਰ ਕਰਨੀ ਹੈ, ਇੱਧਰ ਆਪਾਂ ਨੇ ਮੂੰਗੀ ਬੀਜਣੀ ਹੈ, ਮੂੰਗੀ ਦਾ ਬੀਜ ਲਿਆ ਕੇ ਰੱਖਿਆ ਹੋਇਆ, ਉਹ ਵੀ ਦੇਖਦੇ ਹਾਂ ਕਦੋਂ ਕਿਆਰੀ ਤਿਆਰ ਕਰਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਰ ਮੂੰਗੀ ਅਸੀਂ ਜੀ ਪਿਛਲੇ ਸਾਲ ਨਹੀਂ ਮੂੰਗੀ ਬੀਜੀ, ਪਰਾਰ ਬੀਜੀ ਸੀਗੀ ਅਤੇ ਛੋਟੀ ਜਿਹੀ ਕਿਆਰੀ ਬੀਜੀ ਸੀ, ਆ ਮੰਨ ਲਓ ਜਿੱਡੀ ਕੁ ਆਹ ਭਿੰਡੀਆਂ ਵਾਲੀ ਆ, ਅਤੇ ਐਡੀ ਕੁ ਕਿਆਰੀ ਬੀਜੀ ਸੀਗੀ। ਬਹੁਤ ਵਧੀਆ ਮਤਲਬ ਫਲੀ ਲੱਗੀ ਆ, ਕਾਫੀ ਹੋ ਗਈ ਸੀਗੀ ਮੂੰਗੀ। ਮੇਰਾ ਕਾਫੀ ਵਧੀਆ ਟਾਈਮ ਲੰਘ ਗਿਆ ਉਹਦੇ ਨਾਲ।
ਸੋਹਣੀ ਉਤਰ ਆਈ ਸੀਗੀ। ਅਸੀਂ ਫਿਰ ਸੋਚਿਆ ਵੀ ਚਲੋ ਪਿਛਲੇ ਸਾਲ ਨਹੀਂ ਲਾਈ, ਵੀ ਐਤਕੀ ਫਿਰ ਲਾ ਲੈਂਦੇ ਹਾਂ, ਵੀ ਘਰ ਦੀ ਹੈ ਨਾ ਮੂੰਗੀ ਹੋ ਜਾਂਦੀ ਹੈ, ਨਾਲੇ ਬਣਦੀ ਬਹੁਤ ਸਵਾਦ ਆ ਘਰ ਦੀ ਦਾਲ। ਅਤੇ ਮਹਿੰਗੀਆਂ ਵੀ ਨੇ ਹੈ ਨਾ, ਕਾਫੀ ਮਹਿੰਗੀ ਹੋਊ ਦਾਲ, ਮੈਨੂੰ ਸ਼ਾਇਦ ਰੇਟ ਦਾ ਤਾਂ ਪਤਾ ਨਹੀਂ ਗਾ ਕਿਉਂਕਿ ਮੰਗਾਈ ਨਹੀਂ ਗੀ, ਕਾਫੀ ਟਾਈਮ ਹੋ ਗਿਆ ਮੰਗਾਈ ਨੂੰ, ਅਤੇ ਫਿਰ ਉਹਦਾ ਰੇਟ ਮੈਨੂੰ ਪਤਾ ਨਹੀਂ ਗਾ ਕੀ ਹੋਊਗਾ। ਵੈਸੇ ਦਾਲਾਂ ਮਹਿੰਗੀਆਂ ਹੀ ਨੇ ਸਾਰੀਆਂ ਹੀ। ਅਤੇ ਮੈਂ ਕਿਹਾ ਵੀ ਨਹੀਂ, ਵੀ ਐਤਕੀ ਫੇਰ ਬੀਜਦੇ ਹਾਂ ਮੂੰਗੀ। ਥੋੜ੍ਹੀ ਤੋੜਨੀ ਔਖੀ ਹੈ ਜੀ, ਕਿਉਂਕਿ ਉਹਦੇ ਵਿੱਚ ਕੰਡ ਹੁੰਦੀ ਹੈ, ਫਿਰ ਬਾਹਾਂ 'ਤੇ ਕੰਡ ਲੜਦੀ ਹੁੰਦੀ ਹੈ ਨਾ। ਮੈਂ ਨਾ ਉਹ ਬਾਹਾਂ ਜਿਹੀਆਂ ਮੰਗਵਾਈਆਂ ਹੋਈਆਂ ਨੇ, ਉਹ ਪਾ ਕੇ ਤੋੜਦੀ ਹੁੰਦੀ ਸੀਗੀ। ਅਤੇ ਚਲੋ ਹੈ ਨਾ, ਇੱਕ ਫਲੀ ਥੋੜ੍ਹੀ ਛੋਟੀ ਹੁੰਦੀ ਹੈ, ਇੰਨੀ ਬੜੀ ਫਲੀ ਨਹੀਂ ਹੁੰਦੀ ਹੈਗੀ, ਬੈਠ ਕੇ ਕਾਫੀ ਟਾਈਮ 'ਚ ਟੁੱਟਦੀ ਆ। ਮੈਂ ਨਾ ਕੀ ਕਰਦੀ ਸੀਗੀ, ਜਿਉਂ ਜਿਉਂ ਪੱਕੀ ਜਾਂਦੀ ਹੁੰਦੀ ਤੀ ਫਲੀ, ਫਿਰ ਮੈਂ ਤੋੜੀ ਜਾਂਦੀ ਹੁੰਦੀ ਸੀਗੀ। ਇੱਕ ਇੱਕ ਬਾਲਟੀ ਹਰੇਕ ਰੋਜ਼ ਤੋੜ ਲੈਣੀ ਅਤੇ ਉਹਨੂੰ ਇੱਦਾਂ ਹੀ ਧੁੱਪਾਂ ਪਾ ਦੇਣਾ, ਅਤੇ ਫਲੀਆਂ ਬਹੁਤ ਸੋਹਣੀਆਂ ਆਪਣੇ ਆਪੇ ਧੁੱਪਾਂ 'ਚ ਤਿੜਕ ਜਾਂਦੀਆਂ ਸੀਗੀਆਂ, ਨਿਕਲ ਆਉਂਦੀ ਸੀਗੀ। ਤਾਂ ਕਰਕੇ ਫੇਰ ਐਤਕੀ ਬੀਜਦੇ ਹਾਂ ਮੂੰਗੀ। ਇੱਧਰ ਬੀਜਾਂਗੇ ਆਪਾਂ, ਇੱਧਰ ਸੁੱਕ ਮਤਲਬ ਪਾਣੀ ਘੱਟ ਮੰਗਦੀ ਆ ਮੂੰਗੀ। ਪਿਛਲੀ ਵਾਰ ਸਾਡੇ ਇੱਧਰ ਮੂਹਰੇ ਬੀਜੀ ਹੋਈ ਸੀਗੀ, ਬਹੁਤ ਬੜੀਆਂ ਬੜੀਆਂ ਬੇਲਾਂ ਜਿਹੀਆਂ ਹੋ ਗਈਆਂ ਸੀਗੀਆਂ। ਇਹਨੂੰ ਥੋੜ੍ਹਾ ਜਿਹਾ ਔਲ ਜਿਹੇ 'ਚ ਬੀਜਾਂਗੇ ਮੂੰਗੀ ਨੂੰ।
ਜੱਸੂ, ਆਵਾਜ਼ ਬੰਦ ਕਰੀਏ।
ਲਓ ਜੀ, ਇੱਥੇ ਆਪਣਾ ਸਾਰਾ ਹੀ ਆਹ ਹੋ ਗਿਆ ਕੰਪਲੀਟ।
ਉਹ ਮੁੰਡੇ
ਸਾਰੀਆਂ ਭਿੰਡੀਆਂ ਆਪਾਂ ਨੇ ਗੁੱਡਤੀਆਂ, ਦੇਖੋ ਕੀ ਸੋਹਣੀਆਂ ਨਿਕਲੀਆਂ ਥੱਲੇ। ਹੁਣ ਇਹ ਆਪਾਂ ਨੇ ਪਹਿਲੀ ਗਡਾਈ ਕਰੀ ਹੈ ਜੀ, ਹਲੇ ਜਦੀਆਂ ਭਿੰਡੀਆਂ ਬੀਜੀਆਂ ਨੇ, ਪਹਿਲੀ ਗਡਾਈ ਆ। ਦੇਖੋ ਐਡਾ ਐਡਾ ਬੂਟਾ ਹੋਇਆ ਹੋਇਆ ਬਹੁਤ ਸੋਹਣਾ। ਅਤੇ ਹੁਣ ਗਡਾਈ ਤੋਂ ਬਾਅਦ ਇੱਕ ਲੱਖ ਤੁਰ ਪੈਣਗੀਆਂ, ਬਹੁਤ ਤੁਰਦੀਆਂ ਨੇ ਫਿਰ ਜਦੋਂ ਐਨ ਗਡਾਈ ਹੋ ਜਾਂਦੀ ਆ। ਚਲੋ ਜੀ ਹੈ ਨਾ, ਥੋੜ੍ਹਾ ਚਿਰ ਤੱਕ ਆਪਣੇ ਚਲੋ ਸਬਜ਼ੀ ਹੋਰ ਲੱਗਣ ਲੱਗ ਜੂਗੀ। ਹੁਣ ਚਲੋ ਚੱਪਣ ਕੱਦੂ ਤਾਂ ਲੱਗਦੇ ਹੀ ਨੇ, ਅਤੇ ਉਹ ਵੀ ਤੋੜਾਂਗੇ ਇੱਕ ਦਿਨ। ਮੈਂ ਉਡੀਕਦੀ ਹਾਂ ਵੀ ਤਿੰਨ ਚਾਰ ਇਕੱਠੇ ਹੋ ਜਾਣ, ਜਿਹੜੇ ਛੋਟੇ ਛੋਟੇ ਨੇ ਉਹ ਵੀ ਨਾਲ ਹੋ ਜਾਣ, ਵੀ ਫਿਰ ਇਕੱਠੇ ਤੋੜ ਕੇ ਬਣਾ ਲਾਂਗੇ। ਦੇਖੋ ਭਿੰਡੀ ਕਿੰਨੀ ਸੋਹਣੀ ਨਿਕਲੇ।
ਆ ਮਿੱਟੀ ਇਹਨਾਂ ਤੇ ਪਾ ਦੇ ਜੜਾਂ ਜਿਹੀਆਂ ਤੇ, ਜੜਾਂ ਨਾ ਲੱਗੀਆਂ ਹੋਣ।
ਆਪਾਂ ਨੂੰ ਜੀ ਇਹ ਭਿੰਡੀਆਂ ਵਾਧੂ ਨੇ, ਦੇਖੋ ਕਿੰਨੀਆਂ ਹੋ ਗਈਆਂ ਹੈ ਨਾ, ਇੰਨੀਆਂ ਤਾਂ ਮੁੱਕਦੀਆਂ ਵੀ ਹੈ ਨਹੀਂ, ਤਲੀਆਂ ਹੋਈਆਂ ਖਾ ਵੀ ਨਹੀਂ ਹੁੰਦੀਆਂ ਹੈਗੀਆਂ। ਸਾਡੇ ਸਹਿਜ ਦੀ ਫੇਵਰੇਟ ਨੇ ਇਹ।
ਲਓ ਜੀ, ਗੁਡਾਈ ਆਪਾਂ ਨੇ ਕਰਤੀ ਭਿੰਡੀਆਂ ਦੀ।
ਚਲੋ ਜੀ ਹੈ ਨਾ, ਦੇਖਿਓ।
ਇੱਧਰ ਨੂੰ ਕਾਹਤੇ ਬਾਹਰ ਨਾ, ਇੱਧਰ ਰੱਖ।
ਤੇ ਪੜਤੀਆਂ ਨੇ।
ਦੇਖੋ ਕਿੰਨੀਆਂ ਵਧੀਆ ਹੋ ਗਈਆਂ।
ਸਵੀਟੀ ਆ ਜਾ। ਹੁਣ ਸਵੀਟੀ ਚੈੱਕ ਕਰਦੀ ਹੈ,
ਦੇਖੋ ਭਿੰਡੀਆਂ ਕਿੰਨੀਆਂ ਵਧੀਆ ਹੋ ਗਈਆਂ, ਸਾਰੀਆਂ ਨਿਕਲ ਆਈਆਂ।
ਚੈੱਕ ਕਰਦੀ ਹੈ ਮੈਡਮ ਜੀ।
ਇਹ ਆਹ ਬੂਟੇ ਮਿੱਧਦੀ ਆ।
ਆ ਜਾ
ਆਹ ਬਾਜੀ ਵਾਲੇ ਤਾਂ ਹੈਗੇ ਨੇ।
ਯਾਰ,
ਹਨੇਰਾ ਹੋ ਗਿਆ, ਚਲੋ ਚੱਲੀਏ ਘਰ ਨੂੰ, ਕੈਮਰੇ 'ਚ ਤਾਂ ਚਾਨਣਾ ਲੱਗਦਾ ਆ। ਦੇਖੀਏ, ਇਹਨੇ ਮਿੱਧਦੀ ਆ, ਇਹਨੂੰ ਕੱਢ ਬਾਹਰ।
ਆ ਯਾਰ।
ਆਹ ਦੇ ਬੂਟੇ ਤੇ ਮਿੱਟੀ, ਸਾਰੀ ਮਿੱਟੀ ਚੜ ਗਈ ਬੂਟੇ ਤੇ। ਇੱਧਰਲੇ ਪਾਸੇ ਆ ਦੇ, ਆ ਕਰ ਦੇ ਲੋਟ।
ਚਲੋ
ਦੇਖੋ ਥੋੜ੍ਹੀਆਂ ਉਰੇ ਸੰਘਣੀਆਂ ਨੇ ਤੇ ਇੱਥੇ ਵੀ ਕਾਫੀ ਸੁੱਟਤਾ ਸੀ ਆਪਾਂ ਨੇ।
ਇਹ ਪਾਣੀ ਲਾ ਦੇ।
ਤੇ ਉਰੇ ਹੈਗੀਆਂ ਨੇ। ਦੇਖੋ, ਇੱਥੇ ਠੀਕ ਨੇ, ਸਿੱਧੀਆਂ ਸਿੱਧੀਆਂ ਜਿਹੀਆਂ, ਜ਼ਿਆਦਾ ਸਿੱਧੀਆਂ ਵੀ ਨਹੀਂ, ਠੀਕ ਨੇ। ਨਾ ਕਰਦਾ ਕੀ ਹੈ, ਨੱਚਣ ਲੱਗਿਆ ਹੋਇਆ।
ਖੁਰਪਾ ਚੱਕ ਲਓ ਜੀ।
ਬਹੁਤ ਵਧੀਆ ਹੋ ਗਿਆ। ਤੇ ਚਲੋ ਜੀ, ਇਹਨੂੰ ਪਹਿਲੀ ਗਡਾਈ ਆ ਸਾਡੀ, ਇਹ ਗਡਾਈ ਨਾਲ ਹੁਣ ਵਧੀਆ ਹੋ ਜਾਣਗੀਆਂ, ਲੱਗਣ ਲੱਗ ਜਾਣਗੀਆਂ। ਭਿੰਡੀਆਂ ਦੀ ਪਹਿਲੀ ਗਡਾਈ ਹੋ ਗਈ।
ਸਤਿ ਸ੍ਰੀ ਅਕਾਲ ਜੀ।
ਤੇ ਚਲੋ ਜੀ, ਹਨੇਰਾ ਜਿਹਾ ਵੀ ਹੋ ਗਿਆ, ਚੱਲੀਏ ਘਰ ਨੂੰ ਹੁਣ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।